ਮੈਂ ਕਰਮਜੀਤ ਕੌਰ, Easy Cooking with Karamjeet YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਕਾਲੇ ਚਨਿਆਂ ਦੀ ਸਬਜ਼ੀ। ਉਹਦੇ ਲਈ ਆਪਾਂ 400 ਗ੍ਰਾਮ ਚਨੇ ਲਏ ਆ। ਇਹਨਾਂ ਨੂੰ ਆਪਾਂ 6 ਘੰਟੇ ਪਹਿਲਾਂ ਭਿਉਂ ਦਿੱਤਾ ਸੀ ਤੇ 1 ਚਮਚ ਲੂਣ ਦਾ ਪਾ ਕੇ। ਤੇ ਇਹਦੇ ਲਈ ਆਪਾਂ ਸਮਾਨ ਲਿਆ, ਦੇਖੋ 15-20 ਕਲੀਆਂ ਲਈਆਂ ਨੇ ਆਪਾਂ ਲਸਣ ਦੀਆਂ। ਇਹ ਆਪਾਂ ਪਿਆਜ਼ ਲਏ ਨੇ, ਜੇ ਆਪਾਂ ਤੋਲ ਕੇ ਪਾਉਣੇ ਹੋਣ ਤਾਂ 400 ਗ੍ਰਾਮ ਪਿਆਜ਼ ਨੇ ਇਹ। ਤਿੰਨ ਵੱਡੇ ਟਮਾਟਰ ਨੇ, ਆਹ ਤਿੰਨ ਆਲੂ ਨੇ। ਤੇ ਇਹ ਆਪਾਂ ਜੀਰੇ ਦਾ ਚਮਚਾ, ਇਹ ਧਨੀਆ, ਇਹਦੇ 'ਚ ਆਪਾਂ ਲਈਆਂ ਨੇ ਦੋ ਵੱਡੀਆਂ ਇਲਾਇਚੀਆਂ, ਇੱਕ ਤੇਜ ਪੱਤਾ, 2 ਕੁ ਇੰਚ ਦਾ ਟੁਕੜਾ ਲਿਆ ਆਪਾਂ ਦਾਲਚੀਨੀ ਦਾ, 15 ਕੁ ਲਈਆਂ ਨੇ ਕਾਲੀਆਂ ਮਿਰਚਾਂ। ਇਹ ਆਪਾਂ ਥੋੜ੍ਹੇ ਜਿਹੇ ਬਰੀਕ ਕਰ ਲਈਆਂ। ਤੇ ਹੁਣ ਆਪਾਂ ਮਤਲਬ ਤੇਲ ਪਾ ਕੇ ਇਹਦੇ ਵਿੱਚ ਮਸਾਲੇ ਪਾ ਕੇ ਆਪਾਂ ਇਹ 'ਚ ਪਾਵਾਂਗੇ ਆਪਣੇ ਮਟਕੇ ਦੇ ਵਿੱਚ। ਇਹ ਦੇਖੋ, ਤੇਲ ਦੀ ਆਪਾਂ ਇੱਕ ਕੜਛੀ ਲਈ ਆ, ਆਪਾਂ ਇੱਕ ਕੜਛੀ ਤੋਂ ਥੋੜ੍ਹਾ ਜਿਹਾ ਉੱਪਰ ਲਵਾਂਗੇ ਤੇਲ। ਇਹ ਦੇਖੋ, ਆਪਾਂ ਇੰਨਾ ਤੇਲ ਉੱਪਰ ਲਿਆ, ਡੇਢ ਕੜਛੀ ਤੁਸੀਂ ਮੰਨ ਲਓ ਤੇਲ ਦੀ। ਇਹਦੇ 'ਚ ਆਪਾਂ ਸੁੱਕੇ ਮਸਾਲੇ ਜਿਹੜੇ ਕੁੱਟੇ ਸੀ ਉਹ ਪਾ ਦਿਆਂਗੇ ਇੱਕ ਵਾਰੀ। ਤੇਲ ਨੂੰ ਚੰਗੀ ਤਰ੍ਹਾਂ ਧੂੰਆਂ ਛੱਡ ਦੇਣ ਦਿਓ। ਤੇਲ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਪਾ ਦਾਂਗੇ ਜੀਰਾ ਤੇ ਧਨੀਆ। ਤੇ ਜਿਹੜੇ ਆਪਾਂ ਇਹ ਮਸਾਲੇ ਰੱਖੇ ਆ, ਖੜੇ ਮਸਾਲੇ, ਇਹ ਪਾ ਦਿਆਂਗੇ। ਤੇ ਹੁਣ ਆਪਾਂ ਸੁੱਕੇ ਮਸਾਲੇ ਐਡ ਕਰਾਂਗੇ। ਇਹ ਦੇਖੋ, ਆਪਾਂ ਇੱਕ ਚਮਚਾ ਜਿਹੜਾ ਆਮ ਨਾਰਮਲ ਆਪਾਂ ਚਮਚ ਘਰਾਂ ਵਿੱਚ ਵਰਤਦੇ ਆ, ਉਹ ਚਮਚ ਲਿਆ ਆਪਾਂ ਗਰਮ ਮਸਾਲੇ ਦਾ। ਅੱਧਾ ਕੁ ਚਮਚਾ ਲਿਆ ਆਪਾਂ, ਇਹ ਦੇਖੋ, ਆਮਚੂਰ ਦਾ। ਇੱਕ ਚਮਚ ਲਿਆ ਆਪਾਂ ਲਾਲ ਮਿਰਚ ਦਾ। ਇਹ ਆਪਾਂ ਲਈ ਆ ਦੇਗੀ ਮਿਰਚ। ਤੇ ਇੱਕ ਚਮਚ ਪੂਰਾ ਭਰ ਕੇ ਲਿਆ ਆਪਾਂ ਹਲਦੀ ਦਾ। ਨਮਕ ਆਪਾਂ ਪਹਿਲਾਂ ਜਦੋਂ ਚਣੇ ਭਿਉਂਤੇ ਸੀ ਉਦੋਂ ਵੀ ਪਾਇਆ ਸੀ, ਆਪਾਂ ਥੋੜ੍ਹਾ ਪਾਵਾਂਗੇ, ਫਿਰ ਦੇਖ ਕੇ ਬਾਅਦ ਚ ਪਾ ਲਵਾਂਗੇ ਇਹਨੂੰ। ਇਹ ਮਸਾਲੇ ਇੱਕ ਵਾਰੀ ਆਪਾਂ ਤੇਲ 'ਚ ਐਡ ਕਰ ਦਿਆਂਗੇ। ਹੁਣ ਗੈਸ ਕਰ ਦਿਆਂਗੇ ਬੰਦ। ਆਪਾਂ ਸਾਰਾ ਸਮਾਨ ਇਹ ਮਟਕੇ ਦੇ ਵਿੱਚ ਪਾ ਦਿਆਂਗੇ, ਚਣੇ ਪਾ ਦਿਆਂਗੇ, ਜਿੰਨਾ ਵੀ ਆਪਣਾ ਸਮਾਨ ਆ, ਲਸਣ, ਟਮਾਟਰ ਤੇ ਤਿੰਨ ਆਲੂ ਆਪਾਂ ਸਾਬਤ ਹੀ ਪਾਵਾਂਗੇ ਤੇ ਪਿਆਜ਼ ਪਾ ਦਿਆਂਗੇ। ਤੇ ਇਹ ਆਪਾਂ ਮਸਾਲੇ ਪਾ ਦਿਆਂਗੇ ਜਿਹੜੇ ਤੇਲ ਵਿੱਚ ਪਾਏ ਸੀ।
ਇਹ ਆਪਾਂ 1 ਲੀਟਰ ਪਾਣੀ ਲਿਆ। 1 ਲੀਟਰ ਪਾਣੀ ਪਾ ਕੇ ਇਹਨੂੰ ਉੱਪਰੋਂ ਆਪਾਂ ਬੰਦ ਕਰਕੇ ਰੱਖਾਂਗੇ ਹਾਰੀ ਦੇ ਵਿੱਚ। 2-3 ਘੰਟੇ ਰਿੱਝਣ ਲਈ ਰੱਖਾਂਗੇ ਇਹਨੂੰ, ਫੇਰ ਦਿਖਾਵਾਂਗੇ। ਇਹ ਦੇਖੋ, ਆਪਾਂ ਮਟਕਾ ਹਾਰੀ ਦੇ ਵਿੱਚ ਰੱਖਤਾ। ਇਹ ਦੋ ਪਾਥੀਆਂ ਪਾ ਕੇ ਹੀ ਰੱਖਿਆ, ਕਿਉਂਕਿ ਬਹੁਤ ਜ਼ਿਆਦਾ ਅੱਗ ਦੀ ਲੋੜ ਨਹੀਂ ਹੁੰਦੀ ਇਹਨੂੰ, ਕਿਉਂਕਿ ਇਹਦੇ ਵਿੱਚ ਭਾਫ ਨਾਲ ਹੀ ਚੀਜ਼ ਬਣ ਜਾਣੀ ਆ। ਭਾਫ ਨਿਕਲਣ ਲਈ ਆਪ ਇੱਕ ਸੁਰਾਖ ਕੀਤਾ ਹੋਇਆ ਇਹਦੇ ਉੱਤੇ ਢੱਕਣ ਦੇ ਵਿੱਚ। ਇਸੇ ਤਰ੍ਹਾਂ ਹੀ ਤੁਸੀਂ ਰੱਖਣਾ ਇਹ। ਫਿਰ ਆਪਾਂ ਇਹਨੂੰ ਘੱਟੋ ਘੱਟ 4 ਘੰਟੇ ਇਹ ਹਾਰੀ 'ਚ ਪਿਆ ਰਹੂਗਾ, ਸੇਕ ਰਹੂਗਾ ਉਹਦੇ ਤੇ, ਰਿੱਝਦੀ ਰਹੂ ਸਬਜ਼ੀ। ਫੇਰ ਦਿਖਾਵਾਂਗੇ ਤੁਹਾਨੂੰ। ਇਹ ਦੇਖੋ, ਸਬਜ਼ੀ ਆਪਣੀ ਬਣ ਕੇ ਤਿਆਰ ਆ ਚਣਿਆਂ ਦੀ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਲੂ ਪਾਏ ਸੀ ਨਾ, ਉਹਨਾਂ ਨੂੰ ਕੱਢ ਲਵਾਂਗੇ ਆਪਾਂ ਡੋਂਗੇ 'ਚ। ਉਹ ਬਿਲਕੁਲ ਆਪਾਂ ਮੈਸ਼ ਕਰਕੇ ਦੁਬਾਰੇ ਪਾਵਾਂਗੇ, ਉਹਦੇ ਨਾਲ ਸਬਜ਼ੀ ਹੋਰ ਗਾੜ੍ਹੀ ਹੋ ਜੂ। ਤੇ ਹੁਣ ਆਪਾਂ ਪਾ ਦਿਆਂਗੇ ਮੇਥੀ। ਤੇ ਇਹ ਆਪਾਂ ਅਦਰਕ ਰੱਖਿਆ, ਇਹ ਵੀ ਬਹੁਤ ਟੇਸਟੀ ਬਣਦੇ ਜਦੋਂ ਆਪਾਂ ਕੱਚਾ ਅਦਰਕ ਉੱਪਰ ਪਾਉਂਦੇ ਆ ਸਬਜ਼ੀ ਦੇ। ਤੇ ਇਹ ਆਪਾਂ ਪਹਿਲਾਂ ਗਰਮ ਮਸਾਲਾ ਪਾਇਆ ਸੀ, ਇੱਕ ਚਮਚ ਆਪਾਂ ਪਾਵਾਂਗੇ ਚਨਾ ਮਸਾਲਾ। ਹੁਣ ਆਪਾਂ ਕੜਛੀ ਫੇਰ ਦਿਆਂਗੇ। ਸਬਜ਼ੀ ਰਿੱਝ ਕੇ ਬਹੁਤ ਵਧੀਆ ਬਣੀ ਆ। ਆਹ ਦੇਖੋ, ਕੋਈ ਮਿਹਨਤ ਨਹੀਂ ਇਹਦੇ ਤੇ ਲੱਗਦੀ। ਇੱਕ ਵਾਰੀ ਸਮਾਨ ਸਾਰਾ ਪਾ ਕੇ ਆਪਾਂ ਹਾਰੀ 'ਚ ਰੱਖ ਦੇਣਾ। ਆਪਾਂ ਹੁਣ ਪਾਉਂਦੇ ਇਹਨੂੰ ਡੋਂਗੇ 'ਚ। ਆ ਦੇਖੋ, ਬਿਲਕੁਲ ਰਿੱਝ ਕੇ ਐਨ ਮੁਲਾਇਮ ਹੋ ਗਏ ਚਣੇ ਵੀ। ਕੋਈ ਬੇਸਣ ਨਹੀਂ ਲਵਾਈ ਆਪਾਂ ਇਹਨਾਂ ਨੂੰ। ਤੇ ਅਜਿਹੀਆਂ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।